Hello viewers, ਆ ਗਏ ਹਾਂ ਇੱਕ ਵਾਰੀ ਫੇਰ ਨਿਊ ਵੀਡੀਓ ਨਿਊ ਰੈਸਿਪੀ ਦੇ ਨਾਲ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਸਵੀਟ ਡਿਸ਼ ਜਿਸ ਦਾ ਨਾਮ ਹੈ ਬੇਸਨ ਦਾ ਹਲਵਾ, ਜੋ ਕਿ ਬਹੁਤ ਹੀ ਟੇਸਟੀ ਬਣਦਾ ਹੈ ਤੇ ਝਟਪਟ ਪੰਜ ਮਿੰਟ ਦੇ ਵਿੱਚ ਹੀ ਬਣ ਕੇ ਰੈਡੀ ਵੀ ਹੋ ਜਾਂਦਾ ਹੈ। ਨਾਰਮਲੀ ਆਪਾਂ ਘਰ ਦੇ ਵਿੱਚ ਸੂਜੀ ਦਾ ਹਲਵਾ ਬਣਾਉਂਦੇ ਆ ਤੇ ਆਟੇ ਦਾ ਬਣਾਉਂਦੇ ਆ, ਬਟ ਇਹ ਥੋੜਾ ਡਿਫਰੈਂਟ ਹੈ। ਚਲੋ ਹੁਣ ਆਪਾਂ ਆਪਣੀ ਰੈਸਿਪੀ ਨੂੰ ਸਟਾਰਟ ਕਰਦੇ ਹਾਂ, ਜਿਸ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਦੇਸੀ ਘੀ, ਬੇਸਣ, ਸੂਜੀ, ਚੀਨੀ ਤੇ ਥੋੜੇ ਡਰਾਈ ਫਰੂਟਸ। ਸਭ ਤੋਂ ਪਹਿਲਾਂ ਆਪਾਂ ਇੱਕ ਪੈਨ ਲਵਾਂਗੇ। ਮੈਂ ਇੱਥੇ ਨਾਨ ਸਟਿਕ ਤਵਾ ਹੀ ਲਿਆ ਹੈ ਕਿਉਂਕਿ ਸਮਾਲ ਕੁਆਂਟੀਟੀ ਦੇ ਵਿੱਚ ਹੀ ਮੈਂ ਬਣਾਉਣਾ ਸੀ, ਅਸੀਂ ਤਿੰਨ ਜਣਿਆਂ ਨੇ ਹੀ ਖਾਣਾ ਸੀ, ਤੇ ਤੁਸੀਂ ਆਪਣੇ ਅਕੋਰਡਿੰਗ ਵੱਡਾ ਪੈਨ ਵੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਉਸ ਨੂੰ ਗਰਮ ਕਰਾਂਗੇ ਤੇ ਉਸ ਦੇ ਵਿੱਚ ਦੇਸੀ ਘੀ ਪਾ ਲਵਾਂਗੇ। ਉਸ ਤੋਂ ਬਾਅਦ ਆਪਾਂ ਉਸ ਦੇ ਵਿੱਚ ਬੇਸਣ ਪਾ ਲਵਾਂਗੇ ਤੇ ਨਾਲ ਹੀ ਆਪਾਂ ਸੂਜੀ ਵੀ ਪਾ ਲਵਾਂਗੇ। ਇਹਨਾਂ ਨੂੰ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਘੀ ਦੇ ਵਿੱਚ ਮਿਕਸ ਕਰਾਂਗੇ। ਗੈਸ ਇੱਥੇ ਆਪਾਂ ਨੇ ਲੋ ਫਲੇਮ ਤੇ ਹੀ ਰੱਖਣਾ ਹੈ ਕਿਉਂਕਿ ਇਸ ਨੂੰ ਭੁੰਨ ਕੇ ਲੋ ਫਲੇਮ ਦੇ ਉੱਤੇ ਜੋ ਫਲੇਵਰ ਆਏਗਾ ਉਹ ਬਹੁਤ ਹੀ ਵਧੀਆ ਆਏਗਾ। ਹਾਈ ਫਲੇਮ ਦੇ ਉੱਤੇ ਕੀ ਹੁੰਦਾ ਕਿ ਬੇਸਨ ਬਹੁਤ ਹੀ ਜਲਦੀ ਆਪਣਾ ਬਰਾਊਨ ਹੋ ਜਾਂਦਾ ਤੇ ਉਸ ਦੇ ਵਿੱਚ ਉਹ ਫਲੇਵਰ ਨਹੀਂ ਆ ਪਾਉਂਦਾ। ਆਰਾਮ ਨਾਲ ਆਪਾਂ ਨੇ ਇਹਨਾਂ ਨੂੰ ਮਿਕਸ ਕਰਨਾ ਹੈ। ਪੰਜ ਤੋਂ ਸੱਤ ਮਿੰਟ ਲੱਗਦੇ ਨੇ ਇਸ ਨੂੰ ਭੁੰਨਣ ਲਈ। ਚੰਗੀ ਤਰ੍ਹਾਂ ਨਾਲ ਹਿਲਾਉਂਦੇ ਰਹੋ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਹੀ ਭੁੰਨ ਲਓ। ਦੇਖੋ ਹੁਣ ਆਪਣਾ ਬੇਸਨ ਲਗਭਗ ਪੱਕ ਚੁੱਕਿਆ ਹੈ, ਇਸ ਦਾ ਕਲਰ ਚੇਂਜ ਹੋ ਚੁੱਕਿਆ ਹੈ। ਹੁਣ ਇੱਥੇ ਆਪਾਂ ਥੋੜਾ ਦੁੱਧ ਐਡ ਕਰਾਂਗੇ ਇਸ ਦੇ ਵਿੱਚ ਤੇ ਉਸ ਨੂੰ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਹਿਲਾ ਲਵਾਂਗੇ ਤੇ ਇੱਕ ਦੋ ਮਿੰਟ ਲਈ ਹੋਰ ਆਪਾਂ ਇਸ ਨੂੰ ਪਕਾਵਾਂਗੇ। ਫਲੇਮ ਆਪਾਂ ਨੇ ਪੂਰਾ ਟਾਈਮ ਲੋ ਹੀ ਰੱਖਣੀ ਹੈ। ਚੰਗੀ ਤਰ੍ਹਾਂ ਨਾਲ ਹਿਲਾ ਲਿਆ ਹੈ। ਹੁਣ ਆਪਾਂ ਇਸ ਦੇ ਵਿੱਚ ਚੀਨੀ ਪਾਵਾਂਗੇ ਤੇ ਚੀਨੀ ਪਾਉਣ ਤੋਂ ਬਾਅਦ ਵੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਹਿਲਾ ਲਵਾਂਗੇ ਤੇ ਚੀਨੀ ਨੂੰ ਇਸ ਦੇ ਵਿੱਚ ਮਿਕਸ ਕਰ ਲਵਾਂਗੇ। ਦੇਖੋ ਚੀਨੀ ਹੁਣ ਆਪਣੀ ਮਿਕਸ ਹੋ ਚੁੱਕੀ ਹੈ। ਹੁਣ ਆਪਾਂ ਇੱਥੇ ਥੋੜਾ ਪਾਣੀ ਇਸ ਦੇ ਵਿੱਚ ਪਾਵਾਂਗੇ। ਥੋੜਾ ਥੋੜਾ ਕਰਕੇ ਆਪਾਂ ਪਾਣੀ ਇਸ ਦੇ ਵਿੱਚ ਐਡ ਕਰਾਂਗੇ ਤੇ ਇਸ ਨੂੰ ਹਿਲਾ ਕੇ ਆਪਾਂ ਪਕਾਵਾਂਗੇ।
ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ ਆਪਾਂ। ਦੇਖੋ, ਹੁਣ ਆਪਣਾ ਹਲਵਾ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਲਾਸਟ ਦੇ ਵਿੱਚ ਪਾਵਾਂਗੇ ਥੋੜਾ ਇਲਾਇਚੀ ਪਾਊਡਰ। ਤੁਸੀਂ ਚਾਹੋ ਤਾਂ ਘਰ ਵੀ ਇਹਨਾਂ ਨੂੰ ਪੀਸ ਕੇ ਬਣਾ ਸਕਦੇ ਹੋ, ਜਿਸ ਦੇ ਨਾਲ ਕਿ ਹਲਵੇ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਇਸ ਨੂੰ ਪਾਉਣ ਤੋਂ ਬਾਅਦ ਆਪਾਂ ਹੁਣ ਹਿਲਾ ਕੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਵਾਂਗੇ। ਚੰਗੀ ਤਰ੍ਹਾਂ ਨਾਲ ਮਿਕਸ ਹੋ ਗਏ ਨੇ। ਹੁਣ ਆਪਾਂ ਇੱਥੇ ਥੋੜੇ ਡਰਾਈ ਫਰੂਟ ਪਾਵਾਂਗੇ। ਇੱਥੇ ਆਪਾਂ ਥੋੜੇ ਹੀ ਪਾਵਾਂਗੇ ਕਿਉਂਕਿ ਆਪਾਂ ਨੇ ਬਾਅਦ ਦੇ ਵਿੱਚ ਇਸ ਨੂੰ ਗਾਰਨਿਸ਼ ਕਰਨ ਲਈ ਵੀ ਡਰਾਈ ਫਰੂਟਸ ਦਾ ਯੂਜ਼ ਕਰਨਾ ਹੈ। ਤੁਸੀਂ ਆਪਣੀ ਪਸੰਦ ਦੇ ਡਰਾਈ ਫਰੂਟਸ ਪਾ ਸਕਦੇ ਹੋ ਇਸ ਦੇ ਵਿੱਚ। ਦੇਖੋ ਵਿਊਅਰਸ, ਆਪਣਾ ਹਲਵਾ ਬਣ ਕੇ ਰੈਡੀ ਹੋ ਚੁੱਕਿਆ ਹੈ, ਬਹੁਤ ਹੀ ਟੇਸਟੀ ਬਣਿਆ ਹੈ। ਤੁਸੀਂ ਵੀ ਇਸ ਨੂੰ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਬਣਿਆ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਤੇ ਬਣੇ ਰਹੋ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਹੋਰ ਨਿਊ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ। Thank you so much for watching my video.